ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਪ੍ਰੋਗਰਾਮ 'ਚ।
ਬਹੁਤ ਮਿਹਰਬਾਨੀ, ਸ਼ੁਕਰੀਆ।
ਜੀ। ਪ੍ਰੋਗਰਾਮ ਦੇ ਵਿੱਚ ਵੱਖੋ ਵੱਖ ਖਬਰਾਂ ਤੇ ਗੱਲਬਾਤ ਕਰਾਂਗੇ ਤੇ ਜਿਹੜੀ ਪਹਿਲੀ ਖਬਰ ਲੈਣ ਜਾ ਰਿਹਾ ਉਹ ਇਹ ਹੈ ਕਿ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਭਾਰਤ ਅਤੇ ਅਮਰੀਕਾ ਦੇ ਸੰਬੰਧ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਤਣਾਅਪੂਰਨ ਹਨ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਫੈਸਲੇ ਅਤੇ ਭਾਰਤ ਪਾਕਿਸਤਾਨ ਟਕਰਾਅ ਨੂੰ ਰੋਕਣ ਦੇ ਉਹਨਾਂ ਦੇ ਵਾਰ-ਵਾਰ ਦਾਅਵੇ ਮੁੱਖ ਕਾਰਕ ਸਨ, ਲੇਕਿਨ ਹੁਣ ਦੋਵਾਂ ਦੇਸ਼ਾਂ ਲਈ ਖੁਸ਼ਖਬਰੀ ਆਈ ਹੈ। ਭਾਰਤ ਅਤੇ ਅਮਰੀਕਾ ਵਿਚਕਾਰ ਇੱਕ ਵੱਡਾ ਰੱਖਿਆ ਸੌਦਾ ਹੋਇਆ ਹੈ। ਇਸ ਸਮਝੌਤੇ ਦੇ ਤਹਿਤ ਅਮਰੀਕਾ ਅਤੇ ਭਾਰਤ ਨੇ 10 ਸਾਲਾ ਰੱਖਿਆ ਢਾਂਚੇ ਤੇ ਦਸਤਖਤ ਕੀਤੇ ਹਨ। ਅਮਰੀਕੀ ਰੱਖਿਆ ਮੰਤਰੀ ਪੀਟ ਹੈਗਸੇਥ ਨੇ ਐਕਸ ਪਲੇਟਫਾਰਮ ਤੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ ਸਾਰਿਕਾ, ਇਹ ਜਿਹੜਾ ਅਮਰੀਕਾ ਔਰ ਇੰਡੀਆ ਦੇ ਜਿਹੜੇ ਰਿਸ਼ਤਿਆਂ ਨੂੰ ਲੈ ਕੇ ਗੱਲ ਚੱਲੀ ਆ ਰਹੀ ਹੈ, ਇਹਦੇ ਬਹੁਤ ਸਾਰੇ ਪਹਿਲੂ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਤਾਂ ਜਿਹੜੀ ਟ੍ਰੇਡ ਨੂੰ ਲੈ ਕੇ ਸੀ ਕਿ ਉਹਨਾਂ ਨੇ ਜਿਹੜੀ ਟੈਰਿਫ ਵੱਧ ਗਏ।
ਜੀ। ਬਿਲਕੁਲ।
ਖੈਰ, ਉਹਨਾਂ ਨੇ ਇਕੱਲਾ ਇੰਡੀਆ ਨਾਲ ਨਹੀਂ ਹੈ, ਉਹਨਾਂ ਦਾ ਚਾਈਨਾ ਨਾਲ ਵੀ ਸੀ, ਹੋਰ ਕਈ ਮੁਲਕਾਂ ਦੇ ਨਾਲ ਵੀ ਉਹਨਾਂ ਦਾ ਚੱਲ ਰਿਹਾ ਸੀ।
ਹੋਰ ਕੰਟਰੀਜ਼ ਨਾਲ ਜੀ।
ਤਾਂ ਇਹ ਉਹਨਾਂ ਦੀ ਆਪਣੇ ਮੁਲਕ ਦੀ ਜਿਹੜੀ ਅੰਦਰੂਨੀ ਉਹਨਾਂ ਦੀ ਆਰਥਿਕਤਾ ਨੂੰ ਲੈ ਕੇ ਕੀ ਸਥਿਤੀ ਹੈ, ਕੀ ਚਾਹੁੰਦੇ ਆ ਉਹ, ਜਾਂ ਜਿਹੜੀ ਭੂਗੋਲਿਕ ਜਿਹੜੀ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਮੁਸ਼ਕਲ ਬਣੀ ਹੋਈ ਹੈ, ਵਾਰਸ ਲੱਗ ਰਹੀਆਂ ਹੈ, ਦੂਸਰਾ ਉਹਦਾ ਉਹ ਇੱਕ ਡਿਪਲੋਮੈਟਿਕ ਜਿਹੜੀ ਹੈ ਸਾਰੀ ਜਿਹੜੀ ਗੇਮ ਦਾ ਇੱਕ ਹਿੱਸਾ ਚੱਲ ਰਿਹਾ।
ਜੀ। ਬਿਲਕੁਲ।
ਤੇ ਇਹ ਗੱਲ ਜਦੋਂ ਖਾਸ ਤੌਰ ਤੇ ਜਿਹੜੀ ਭਾਰਤ ਦੀ ਗੱਲ ਹੈ, ਜਦੋਂ ਕਿ ਭਾਰਤ ਦੇ ਨਾਲ ਇੱਕ ਪਾਸੇ ਚੱਲ ਰਿਹਾ ਵੀ ਉਹ ਅਮਰੀਕਾ ਦਾ ਇਹ ਪ੍ਰੈਸ਼ਰ ਹੈ ਕਿ ਤੁਸੀਂ ਰਸ਼ੀਆ ਤੋਂ ਤੇਲ ਕਢਾਓ, ਤੇਲ ਲੈਣਾ ਬੰਦ ਕਰੋ, ਨਹੀਂ ਤਾਂ ਅਸੀਂ ਤੁਹਾਡੇ ਤੇ ਉਹ ਲਾਵਾਂਗੇ, ਜਿਹੜੇ ਟੈਰਿਫ ਲਾਵਾਂਗੇ।
ਜੀ। ਬਿਲਕੁਲ।
ਈਵਨ ਜਿਹੜੀਆਂ ਉਹਨਾਂ ਦੀਆਂ ਕੰਪਨੀਆਂ, ਉਹਨਾਂ ਦੇ ਉੱਤੇ ਉਹਨਾਂ ਨੇ ਬੈਨ ਵੀ ਲਾਏ ਜਿਹੜੀਆਂ ਰਸ਼ੀਅਨ ਕੰਪਨੀਆਂ ਦੇ ਉੱਤੇ।
ਜੀ।
ਤੇ ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਜਦੋਂ ਅਸੀਂ ਇਸ ਪੂਰੀ ਵਰਲਡ ਦੀ ਜਿਹੜੀ ਡਿਪਲੋਮੇਸੀ ਦੇਖਦੇ ਹਾਂ, ਸੁਪਰ ਪਾਵਰਸ ਦੇ ਵਿੱਚ ਦੀ ਜਿਹੜੀ ਡਿਪਲੋਮੇਸੀ ਹੈ, ਉਹਦੇ ਵਿੱਚ ਹੁਣ ਪਿਛਲੇ ਕਈ ਜਿਹੜੇ ਕਈ 2, 3, 4 ਦਹਾਕਿਆਂ ਤੋਂ ਬਾਅਦ ਜਿਹੜਾ ਭਾਰਤ ਬਣਿਆ, ਉਹ ਭਾਰਤ ਨਹੀਂ ਹੈਗਾ ਜਿਹੜਾ ਉਸ ਵੇਲੇ ਦਾ ਭਾਰਤ ਸੀ।
ਜੀ ਜੀ। ਜੀ। ਬਿਲਕੁਲ।
ਭਾਰਤ ਦੀ ਇੱਕ ਮਹੱਤਵ ਵਧਿਆ, ਭਾਰਤ ਦਾ ਜਿਹੜਾ ਦੁਨਿਆਵੀ ਨਕਸ਼ੇ ਦੇ ਉੱਪਰ ਜਿਹੜੀ ਕੱਦ ਹੈ ਉਹ ਬਹੁਤ ਵਧਿਆ। ਭਾਰਤ ਨੇ ਬਹੁਤ ਤਰੱਕੀ ਕੀਤੀ ਹੈ ਦੁਨੀਆ ਦੇ ਬਹੁਤ ਸਾਰੀ ਦੁਨੀਆ ਦੀ ਡਿਵੈਲਪਮੈਂਟ ਦੇ ਵਿੱਚ ਭਾਰਤੀ ਜਿਹੜੇ ਸਾਡੇ ਯੂਥ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ।
ਜੀ। ਰੋਲ ਹੈ, ਬਿਲਕੁਲ।
ਤੇ ਇਸ ਦੌਰ ਦੇ ਵਿੱਚ ਜਦੋਂ ਐਸਾ ਲੱਗ ਰਿਹਾ ਸੀ ਕਿ ਜਿਹੜਾ ਭਾਰਤ ਕਦੀ ਗੁੱਟ ਨਿਰਪੇਖ, ਜਿਹੜਾ ਗੁੱਟ ਨਿਰਪੱਖ ਮਤਲਬ ਇੱਕ ਦੇਸ਼ ਹੁੰਦਾ ਸੀ, ਉਹ ਕਦੀ ਕਿਤੇ ਜੇ ਐਸਾ ਪ੍ਰਭਾਵ ਜਾਣ ਲੱਗ ਪਿਆ ਸੀ ਵੀ ਇੰਡੀਆ ਵੀ ਕਿਤੇ ਨਾ ਕਿਤੇ ਜਿਹੜਾ ਉਹ ਇਸ ਮਾਹੌਲ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਇੱਕ ਗਰੁੱਪ 'ਚ ਰਲਦਾ ਦਿਸਦਾ।
ਜੀ।
ਪਰ ਉਹ ਅੱਜ ਦੀ ਜਿਹੜੀ ਸਾਮਰਿਕ ਜਿਹੜੀ ਰਣਨੀਤੀ ਹੁੰਦੀ, ਜਿਹੜੀ ਵਾਰ ਸਟ੍ਰੈਟਜੀ ਹੁੰਦੀ ਹੈ, ਸਟ੍ਰੈਟਜੀਕਲੀ ਆਪਣੇ ਆਪਣੇ ਮੁਲਕ ਦੀ ਸੁਰੱਖਿਆ ਲਈ ਹੁੰਦੀ, ਉਹਦੇ 'ਚ ਵੀ ਬਹੁਤ ਸਾਰਾ ਬਦਲ, ਗੁੱਟ ਨਿਰਪੱਖਤਾ ਦੀਆਂ ਵੀ ਜਿਹੜੀਆਂ ਪਰਿਭਾਸ਼ਾਵਾਂ ਉਹ ਬਦਲ ਗਈਆਂ।
ਜੀ ਜੀ।
ਤੇ ਇਸ ਮਾਹੌਲ ਦੇ ਵਿੱਚ ਜਦੋਂ ਭਾਰਤ ਦੇ ਨਾਲ ਇੱਕ ਇੱਕ ਐਸਾ ਰੱਖਿਆ ਸੌਦਾ ਹੁੰਦਾ ਹੈ, ਜਦੋਂ ਸਾਡੇ ਬਿਲਕੁਲ ਗੁਆਂਢੀ ਮੁਲਕ ਜਿਹੜਾ ਸਾਡਾ ਹੈਗਾ ਪਾਕਿਸਤਾਨ, ਜਿਹੜਾ ਸਾਡੇ ਨਾਲ ਉਹਦੇ ਬਹੁਤ ਹਮੇਸ਼ਾ ਸੁਖਾਵੇਂ ਸੰਬੰਧ ਨਹੀਂ ਰਹਿੰਦੇ, ਤੁਰੇ ਰਹਿੰਦੇ। ਹੁਣ ਵੀ ਸਾਨੂੰ ਸਾਡੇ ਇੱਥੇ ਵੀ ਚੱਲ ਰਿਹਾ ਕਿ ਅਸੀਂ ਆਪਰੇਸ਼ਨ ਸਿੰਦੂਰ ਦਾ ਪਾਰਟ 2 ਕਰਾਂਗੇ। ਐਸਾ ਇੱਕ ਮਾਹੌਲ ਲੱਗ ਰਿਹਾ ਵੀ ਪਤਾ ਨਹੀਂ ਬਿਹਾਰ ਚੋਣ ਤੋਂ ਪਹਿਲਾਂ ਜਿਹੜੀਆਂ ਗੱਲਾਂ ਹੋ ਰਹੀਆਂ, ਬਿਹਾਰ ਚੋਣ ਤੇ ਨੇੜੇ ਜਾ ਕੇ ਕਿਤੇ ਸਿੰਦੂਰ 2 ਹੀ ਨਾ ਹੋ ਜਾਵੇ।
ਬਿਲਕੁਲ ਬਿਲਕੁਲ
ਤਾਂ ਉਹਦੇ ਵਿੱਚ ਦੂਸਰੇ ਪਾਸੇ ਜਿਹੜਾ ਅਮਰੀਕਾ, ਉਹ ਆਪਣੀ ਡਿਪਲੋਮੇਸੀ ਵਿੱਚ ਪਾਕਿਸਤਾਨ ਦੀ ਵੀ ਇਸੇ ਕਿਸਮ ਦੀ ਮਦਦ ਕਰ ਰਿਹਾ। ਤੇ ਇਸ ਮਾਹੌਲ ਦੇ ਵਿੱਚ ਜਦੋਂ 10 ਸਾਲ ਲਈ ਇੱਕ ਦਹਾਕੇ ਦੀ ਕੰਟਰੈਕਟ ਹੋਇਆ, ਇਹਨੂੰ ਉਹਨਾਂ ਨੇ ਨਾਮ ਦਿੱਤਾ ਹੈ ਰੱਖਿਆ ਰੂਪਰੇਖਾ, ਜਿਹੜਾ ਕਿ ਰੱਖਿਆ ਦੀ ਰੂਪਰੇਖਾ, ਯਾਨੀ ਕਿ ਦੋਵੇਂ ਮੁਲਕਾਂ ਦੀ ਜਿਹੜੀ ਰੱਖਿਆ ਰੂਪਰੇਖਾ, ਉਹਦੇ ਚ ਸਾਂਝ ਹੋਏਗੀ, ਸਾਈਬਰ ਸਿਕਿਉਰਿਟੀ ਨੂੰ ਲੈ ਕੇ ਗੱਲਾਂ ਹੋਣਗੀਆਂ। ਫਿਰ ਇਹਦੇ ਚ ਇੱਕ ਖਰੀਦ ਦਾ ਸੌਦਾ ਵੀ ਹੋਇਆ ਇਸ ਸਮਝੌਤੇ ਦੇ ਤਹਿਤ ਕਿ ਜਿਹੜੇ ਦੋਨੋਂ ਮੁਲਕਾਂ ਦੇ ਵਿੱਚ ਜਿਹੜੀ ਹਥਿਆਰਾਂ ਨੂੰ ਲੈ ਕੇ ਜਾਂ ਜਿਹੜੇ ਸੁਰੱਖਿਆ ਉਪਕਰਨਾਂ ਨੂੰ ਲੈ ਕੇ ਜਿਹੜੀ ਹੈ ਉਹ ਇੱਕ ਡੀਲ ਹੋਏਗੀ, ਜਿਹਦੇ ਵਿੱਚ ਸਾਡੇ ਇੱਥੇ ਆ ਵੀ ਤੇਜਸ ਦੇ ਇੰਜਨ ਬਣਨਗੇ, ਤਾਂ ਅਸੀਂ ਉਹਨਾਂ ਕੋਲ ਕੁਝ ਲਵਾਂਗੇ, ਕੁਝ ਦਵਾਂਗੇ। ਤਾਂ ਇਹ ਆਪਣੇ ਆਪ ਦੇ ਵਿੱਚ ਹੀ ਇਹਦੀ ਜਿਹੜੀ ਇਹਦੀ ਡਿਪਲੋਮੈਟਿਕ ਇਹਦੀ ਬੈਕਗ੍ਰਾਉਂਡ ਕੁਝ ਵੀ ਹੋਵੇ, ਪਰ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਜਦੋਂ ਅਮਰੀਕਾ ਵਰਗੀ ਸੁਪਰ ਪਾਵਰ ਦੇ ਨਾਲ ਸਾਡਾ ਇੱਕ ਐਸਾ ਸਮਝੌਤਾ ਹੋ ਰਿਹਾ ਕਿ ਅਸੀਂ ਉਹਨਾਂ ਨਾਲ ਲੈਣ ਦੇਣ ਕਰ ਰਹੇ ਹਾਂ, ਸਾਡੇ ਨਾਲ ਸਟ੍ਰੈਟੇਜਿਕਲੀ ਉਹਨਾਂ ਨਾਲ ਉਹਦੇ 'ਚ ਇਹ ਵੀ ਹੈ ਕਿ ਅਸੀਂ ਇਕੱਠੇ ਜਿਹੜੇ ਆ ਉਹ ਜਿਹੜੇ ਆਪਣੇ ਫੌਜੀ ਅਭਿਆਸ ਵੀ ਕਰਾਂਗੇ।
ਬਿਲਕੁਲ ਬਿਲਕੁਲ
ਇਸ ਵੇਲੇ ਵੀ ਸਾਡੇ ਫੌਜੀ ਅਭਿਆਸ ਇਦਾਂ ਦੇ ਚੱਲ ਰਹੇ ਆ।
ਚੱਲ ਰਹੇ ਨੇ, ਬਿਲਕੁਲ ਬਿਲਕੁਲ।
ਤਾਂ ਉਹ ਇਸ ਮਾਹੌਲ ਦੇ ਵਿੱਚ ਫਿਰ ਜਦੋਂ ਇਹ ਘੱਟੋ ਘੱਟ ਇਹ ਤੇ ਹੈਗਾ ਕਿ ਜਿਹੜਾ ਭਾਰਤ ਦਾ ਕੱਦ ਹੈ, ਜਿਹੜਾ ਭਾਰਤ ਦੀ ਜਿਹੜੀ ਖਮਤਾ ਹੈਗੀ ਆ, ਭਾਰਤ ਦੀ ਜਿਹੜੀ ਆਪਣੀ ਤਾਕਤ ਹੈਗੀ ਹੈ ਕਿ ਭਾਰਤ ਦੁਨਿਆਵੀ ਪੱਧਰ ਦੇ ਉੱਤੇ ਕਿਸ ਕਿਸਮ ਦਾ ਪ੍ਰਭਾਵ ਰੱਖਦਾ, ਕਿਸ ਕਿਸਮ ਦਾ ਉਹਦਾ ਅਕਸ ਹੈਗਾ। ਤਾਂ ਜਦੋਂ ਅਮਰੀਕਾ ਵਰਗੀ ਸੁਪਰ ਪਾਵਰ ਇਸ ਕਿਸਮ ਦੀ ਡੀਲ ਕਰਦੀ ਹੈ ਔਰ ਇਸ ਮਾਹੌਲ 'ਚ ਕਰਦੀ ਹੈ, ਤਾਂ ਉਹ ਹਰ ਭਾਰਤ ਵਾਲੇ ਨੂੰ ਜਿਹੜਾ ਉਹਦਾ ਆਤਮ ਵਿਸ਼ਵਾਸ ਵੱਧਦਾ ਕਿ ਭਾਰਤ ਜਿਹੜਾ ਆਪਣੀ ਸੁਰੱਖਿਆ ਨੂੰ ਲੈ ਕੇ ਔਰ ਜਿਹੜੀ ਡਿਪਲੋਮੇਸੀ ਬਿਜ਼ਨਸ ਦੀ ਚੱਲ ਰਹੀ ਹੈ, ਉਹਦੇ ਵਿੱਚ ਭਾਰਤ ਸਾਰੇ ਪੱਖੋਂ ਜਿਹੜਾ ਉਹ ਆਪਣੇ ਆਪ ਨੂੰ ਸੰਭਾਲ ਕੇ ਸੁਰੱਖਿਅਤ ਰੱਖ ਰਿਹਾ ਔਰ ਪੂਰਾ ਜੈਸਾ ਦੂਸਰੇ ਦੇਸ਼ਾਂ ਦਾ ਪ੍ਰੈਸ਼ਰ ਹੈ, ਵੈਸੇ ਹੀ ਸਾਡਾ ਪ੍ਰੈਸ਼ਰ ਹੈ।
ਸਾਡਾ ਪ੍ਰੈਸ਼ਰ।
ਤੇ ਸਾਨੂੰ ਹੁਣ ਇਹ ਆਸ ਕੀਤੀ ਜਾਣੀ ਚਾਹੀਦੀ ਹੈ ਕਿ ਜਿੱਦਾਂ ਚਾਈਨਾ ਦੇ ਵਿੱਚ ਟਰੰਪ ਨੇ ਜਦੋਂ ਦੱਖਣ ਕੋਰੀਆ ਦੇ ਵਿੱਚ ਜਾ ਕੇ ਚਾਈਨਾ ਦੇ ਉਹਦੇ ਨਾਲ ਮੰਤਰੀ ਨਾਲ, ਰਾਸ਼ਟਰਪਤੀ ਨਾਲ ਭੇਟ ਕੀਤੀ ਬਹੁਤ ਸਾਲਾਂ ਬਾਅਦ, ਔਰ ਉੱਥੇ ਉਹ ਟੈਰਿਫ ਤੇ ਕੋਈ ਸਾਂਝ ਬਣੀ ਉਹਨਾਂ ਦੀ, ਤੇ ਸਾਨੂੰ ਵੀ ਹੁਣ ਇਹ ਆਸ ਕਰਨੀ ਚਾਹੀਦੀ ਹੈ ਕਿ ਅਮਰੀਕਾ ਦਾ ਜਿਹੜਾ ਇਹ ਕਦਮ ਹੈ, ਕਈ ਵਾਰੀ ਕੀ ਹੁੰਦਾ ਕਿ ਟਰੰਪ ਜਦੋਂ ਬਾਰ-ਬਾਰ ਕਹਿੰਦੇ, ਬਾਰ-ਬਾਰ ਕਦਮ ਪਿੱਛੇ ਖਿੱਚ ਲੈਂਦੇ ਆ। ਅੱਛਾ, ਕਈ ਵਾਰੀ ਈਗੋ ਬਚਾਉਣ ਲਈ ਵੀ ਹੁੰਦਾ ਕਿ ਅਸੀਂ ਇਸ ਕਿਸਮ ਦਾ ਸਮਝੌਤਾ ਪਹਿਲਾਂ ਕਰ ਲਈਏ ਤਾਂ ਕਿ ਐਸਾ ਪ੍ਰਭਾਵ ਨਾ ਜਾਵੇ। ਤਾਂ ਸਾਨੂੰ ਹੁਣ ਇਹ ਆਸ ਕਰਨੀ ਚਾਹੀਦੀ ਹੈ ਕਿ ਅਮਰੀਕਾ ਜਿਹੜਾ ਹੈਗਾ, ਕਿਉਂਕਿ ਉਹ ਭਾਰਤ ਦੀ ਲੋੜ ਨੂੰ ਮਹਿਸੂਸ ਕਰਦਾ ਹੈ, ਜਦੋਂ ਰੱਖਿਆ ਖੇਤਰ ਵਿੱਚ ਮਹਿਸੂਸ ਕਰ ਰਿਹਾ, ਜਦੋਂ ਕਿ ਉਹ ਆਪਣੇ ਆਪ ਨੂੰ ਕਹਿੰਦਾ ਮੈਂ ਬੜੀ ਵੱਡੀ ਤਾਕਤ, ਉਹਨੇ ਦੁਬਾਰਾ ਤੋਂ ਪਰਮਾਣੂ ਜਿਹੜੇ ਆ ਉਹਨਾਂ ਦੇ ਟੈਸਟ ਕਹਿਤਾ ਕਿ ਅਸੀਂ ਵੀ ਕਰਾਂਗੇ, ਦੁਨੀਆ ਕਰ ਰਹੀ ਅਸੀਂ ਵੀ ਕਰਾਂਗੇ।
ਮਹਿਸੂਸ ਕਰਦਾ।
ਮਤਲਬ ਇੱਕ ਪਾਸੇ ਤਾਂ ਲੱਗਦਾ ਕਿ ਦੁਨੀਆ ਨੂੰ ਜੰਗ ਵੱਲ ਲੈ ਜਾ ਰਹੇ, ਤੇ ਦੂਸਰੇ ਪਾਸੇ ਭਾਰਤ ਵਰਗੇ ਮੁਲਕ ਨਾਲ ਜਦੋਂ ਇਹ ਹੁੰਦਾ ਤਾਂ ਸਾਨੂੰ ਆਸ ਕਰਨੀ ਚਾਹੀਦੀ ਹੈ ਕਿ ਜਿਹੜਾ ਆਰਥਿਕ ਮੋਰਚਾ ਹੈ, ਉਹਦੇ ਉੱਤੇ ਵੀ ਜਿਹੜਾ ਅਮਰੀਕਾ ਜਿਹੜਾ ਉਹ ਇੱਕ ਜਿਹੜੀ ਟੈਰਿਫ ਵਾਲੀ ਵਾਰ, ਉਹਦੇ 'ਚ ਵੀ ਹਿੰਦੁਸਤਾਨ ਦੇ ਨਾਲ ਆਪਣੇ ਤੇ ਸਾਡੇ ਦੋਵਾਂ ਪਾਸਿਆਂ ਦੇ ਜਿਹੜੇ ਹਿੱਤ ਹੈ, ਉਹਨਾਂ ਨੂੰ ਨਜ਼ਰੀਆ ਰੱਖਦੇ ਹੋਏ ਵੈਸਾ ਕੋਈ ਡੀਲ ਕਰੇਗਾ ਇਸੇ ਕਿਸਮ ਦੀ, ਜਿਹਦੇ 'ਚੋਂ ਟੈਰਿਫ ਘਟਣਗੇ, ਹਿੰਦੁਸਤਾਨ ਚੋਂ ਕੋਈ ਉੱਧਰ ਜਾਊਗਾ, ਉੱਧਰੋਂ ਕੋਈ ਸਮਾਨ ਇੱਧਰ ਆਊਗਾ।
ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਆਸ ਜ਼ਰੂਰ ਕੀਤੀ ਜਾਣੀ।
ਇਸੇ ਤਰ੍ਹਾਂ ਸਰ, ਇੱਕ ਮਹੱਤਵਪੂਰਨ ਖਬਰ ਇਹ ਵੀ ਆਈ ਹੈ ਕਿ ਸਦੀਆਂ ਪੁਰਾਣੀ ਕਿਸੇ ਪਿਸਤੌਲ ਦੀ ਕੀਮਤ ਕਿੰਨੀ ਹੋ ਸਕਦੀ ਹੈ? 1-2 ਲੱਖ ਜਾਂ 10 ਲੱਖ? ਜੇ ਅਸੀਂ ਕਹੀਏ ਕਿ ਇਸ ਤੋਂ ਵੀ ਕਈ ਗੁਣਾ ਜ਼ਿਆਦਾ, ਤਾਂ ਸ਼ਾਇਦ ਤੁਸੀਂ 1 ਕਰੋੜ ਤੱਕ ਅੰਦਾਜ਼ਾ ਲਗਾ ਲਵੋਗੇ, ਪਰ ਇਹ ਵੀ ਗਲਤ ਨਿਕਲੇਗਾ। ਤੁਹਾਨੂੰ ਦੱਸ ਦਈਏ ਕਿ ਬ੍ਰਿਟਨ ਵਿੱਚ ਹੋਈ ਨਿਲਾਮੀ ਦੌਰਾਨ ਟੀਪੂ ਸੁਲਤਾਨ ਦੀਆਂ ਦੋ ਪਿਸਤੌਲਾਂ ਦੀ ਕੀਮਤ ਲੱਗੀ ਹੈ 12.83 ਕਰੋੜ ਰੁਪਏ। ਹੈਰਾਨ ਹੋ ਗਏ ਨਾ? ਹੁਣ ਅੱਗੇ ਸੁਣੋ, ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਬਹੁਤ ਹੀ ਪੁਰਾਣੀ ਪੇਂਟਿੰਗ ਦੀ ਵੀ ਨਿਲਾਮੀ ਹੋਈ ਹੈ, ਜਿਸ ਲਈ ਇੱਕ ਸ਼ੌਕੀਨ ਖਰੀਦਦਾਰ 11 ਕਰੋੜ ਰੁਪਏ ਦੇਣ ਲਈ ਤਿਆਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਟੀਪੂ ਸੁਲਤਾਨ ਲਈ ਤਿਆਰ ਕੀਤੀਆਂ ਦੋ ਪਿਸਤੌਲਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਨਜ਼ਾਕਤ ਭਰੀ ਚਿੱਤਰਕਲਾ ਨੇ ਇਸ ਹਫ਼ਤੇ ਲੰਡਨ ਵਿੱਚ ਹੋਈ ਨਿਲਾਮੀ ਵਿੱਚ ਨਵੇਂ ਜਿਹੜੇ ਨੇ ਰਿਕਾਰਡ ਬਣਾਏ ਨੇ। Arts of the Islamic World and India ਨਾਮਕ ਇਸ ਨਿਲਾਮੀ ਦਾ ਆਯੋਜਨ ਬੀਤੇ ਦਿਨੀ ਕੀਤਾ ਗਿਆ, ਜਿਸ ਵਿੱਚ ਕੁੱਲ 1 ਕਰੋੜ ਪਾਉਂਡ ਤੋਂ ਵੱਧ ਦੀ ਰਕਮ ਪ੍ਰਾਪਤ ਹੋਈ ਹੈ। ਇਹਨਾਂ ਵਿੱਚ ਸ਼ਾਮਲ ਇਤਿਹਾਸਕ ਭਾਰਤੀ ਕਲਾ ਕ੍ਰਿਤੀਆਂ ਨੇ ਅੰਦਾਜ਼ੇ ਤੋਂ ਕਈ ਗੁਣਾ ਵੱਧ ਕੀਮਤ ਹਾਸਲ ਕੀਤੀ ਹੈ। ਕੀ ਕਹਿਣਾ ਚਾਹੁੰਦੇ ਸੀ ਇਸ ਖਬਰ ਤੇ?
ਦੇਖੋ, ਸਾਡੇ ਕੋਲ ਦਾ ਪਹਿਲਾ ਪਹਿਲੂ ਤੇ ਇਹ ਹੈ ਕਿ ਇਸ ਨਿਲਾਮੀ 'ਚ ਜਦੋਂ ਕਿਉਂਕਿ ਇਹ ਆਰਟ ਜਿਹੜਾ ਸਟੇਟ ਆਫ ਆਰਟ ਨਾਲ ਜੁੜੀ ਗੱਲ ਹੁੰਦੀ ਹੈ ਤੇ ਜਿਹੜਾ ਇਹਦਾ ਖਰੀਦਦਾਰ ਹੁੰਦਾ ਉਹਨੂੰ ਉਸ ਆਰਟ ਦਾ ਮੁੱਲ ਪਤਾ ਹੁੰਦਾ।
ਜੀ। ਬਿਲਕੁਲ ਬਿਲਕੁਲ।
ਤਾਂ ਜਦੋਂ ਅਸੀਂ ਉਸ ਨਜ਼ਰੀਏ ਨਾਲ ਦੇਖਦੇ ਹਾਂ ਤੇ ਬਹੁਤ ਵੱਡੀ ਭਾਰਤ ਲਈ ਜਿਹੜੀ ਗੱਲ ਹੈ ਕਿ ਜਿਹੜਾ ਭਾਰਤ ਦਾ ਬੜਾ ਪੁਰਾਣਾ ਇਤਿਹਾਸ ਹੈ, ਉਹਦੇ ਵਿੱਚ ਸਾਡੀ ਜਿਹੜੀ ਕਲਾ ਦਾ ਪੱਖ ਹੈ ਉਹ ਵੀ ਬੜਾ ਮਜ਼ਬੂਤ ਰਿਹਾ।
ਜੀ। ਬਿਲਕੁਲ ਬਿਲਕੁਲ।
ਤੇ ਇਸੇ ਕਰਕੇ ਜਿਹੜਾ ਇਹ 1 ਲੱਖ ਪਾਉਂਡ, ਜਿਹੜਾ 1 ਲੱਖ ਪਾਉਂਡ 'ਚ ਨਿਲਾਮੀ ਹੋਈ ਹੈ, ਜਿਹਨੂੰ ਸਾਡੇ ਇੱਥੇ 11 ਕਰੋੜ ਤੋਂ ਰੁਪਈਆ ਵੱਧ ਬਣਦਾ ਹੈ, ਜਿਹੜਾ ਅਸੀਂ ਰੁਪਈਆ ਜਦੋਂ ਅਸੀਂ ਗਿਣਦੇ ਹਾਂ।
ਜੀ। ਬਿਲਕੁਲ।
ਇਹ ਇੱਕ ਇਹਦਾ ਪਹਿਲੂ ਹੈ ਕਿ ਭਾਰਤ ਦੀ ਜਿਹੜੀ ਇਹ ਟੈਕਨੋਲੋਜੀਕਲੀ ਔਰ ਕਲਾਕਾਰੀ, ਕਲਾਕ੍ਰਿਤੀਆਂ ਨੂੰ ਬਣਾਉਣ ਦੇ ਵਿੱਚ ਸਾਡੇ ਲੋਕਾਂ ਦਾ, ਜਿਸ ਤਰ੍ਹਾਂ ਜਿਨ੍ਹਾਂ ਨੇ ਤਸਵੀਰ ਬਣਾਈ ਉਹ ਬਿਸ਼ਨ ਸਿੰਘ, ਉਹਨਾਂ ਦਾ ਵੀ ਬਹੁਤ ਬਹੁਤ ਵੱਡਾ ਰੁਤਬਾ ਸੀ ਉਹਨਾਂ ਦਾ, ਜਿਹੜੀ ਮਹਾਰਾਜਾ ਰਣਜੀਤ ਸਿੰਘ ਵਾਲੀ ਉਹਨਾਂ ਨੇ ਬਣਾਈ ਹੈ।
ਬਿਲਕੁਲ ਬਿਲਕੁਲ। ਜੀ।
ਤੇ ਪਰ ਇਹਦਾ ਇੱਕ ਦੂਸਰਾ ਇੱਕ ਹੋਰ ਸੱਚ ਉੱਭਰ ਕੇ ਸਾਹਮਣੇ ਆਉਂਦਾ, ਕਿਉਂਕਿ ਉਹਨੇ ਜਿਹੜਾ ਇੱਕ ਮਤਲਬ 11 ਕਰੋੜ 1 ਲੱਖ ਪਾਉਂਡ ਆ ਜਿਹੜਾ, ਇਹ ਜਿਹੜੀ ਲੰਡਨ ਦੀ ਜਿਹੜੀ ਉਹ ਸਰਕਾਰੀ ਜਿਹੜੀ ਨਿਲਾਮ ਘਰ ਹੈ ਉਹਦੇ ਚ ਨਿਲਾਮ ਹੋਇਆ।
ਜੀ।
ਇਹਦਾ ਮਤਲਬ ਹੈ ਕਿ ਉਹ ਜਿਹੜਾ ਰੈਵਨਿਊ ਹੈ ਉਹ ਗਵਰਨਮੈਂਟ ਆਫ ਜਿਹੜੀ ਇੰਗਲੈਂਡ ਆ ਉਹਦੇ ਕੋਲ ਹੈ।
ਜੀ।
ਤੇ ਇਹਦੇ ਨਾਲ ਇੱਕ ਹੋਰ ਬੜਾ ਕਲੈਰਿਟੀ ਚ ਆਉਂਦਾ ਕਿ ਜਦੋਂ ਕਹਿੰਦੇ ਆ ਕਿ ਉਹ ਮਤਲਬ ਗੋਰੀ ਨੇ ਪੂਰੀ ਦੁਨੀਆ ਤੇ ਰਾਜ ਕੀਤਾ ਸੀ, ਤੇ ਮਤਲਬ ਜਿਹੜੀ ਬ੍ਰਿਟਿਸ਼ਰਸ ਨੇ ਜਦੋਂ ਰਾਜ ਕੀਤਾ, ਬ੍ਰਿਟਿਸ਼ ਕੋਲੋਨਾਈਜੇਸ਼ਨ ਪੂਰੀ ਦੁਨੀਆ ਸੀ, ਭਾਰਤ 'ਚ ਵੀ ਰਹੇ।
ਜੀ ਜੀ।
ਤੇ ਜਿਹੜਾ ਅਸੀਂ ਬਾਰ-ਬਾਰ ਇਹ ਕਹਿੰਦੇ ਹੁੰਦੇ ਸੀ ਨਾ ਵੀ ਸਾਡਾ ਇਹ ਆਉਂਦਾ ਸੀ ਵੀ ਜਦੋਂ ਉਹ ਗਏ ਤੇ ਸਾਡੀਆਂ ਬਹੁਤ ਜਿਹੜੀਆਂ ਅਹਿਮ ਜਿਹੜੀਆਂ ਸਾਡੀਆਂ ਲੋੜੀਂਦੀਆਂ ਰਿਸਰਚ ਵਾਲੀਆਂ ਦੂਜੀਆਂ ਚੀਜ਼ਾਂ, ਅਸੀਂ ਗੱਲ ਕਰਦੇ ਹਾਂ ਕਿ ਸਾਡੇ ਵੇਦ ਗ੍ਰੰਥ ਤੱਕ ਵੀ ਉਹ ਲੈ ਕੇ ਗਏ, ਸਾਡੀਆਂ ਰਿਸਰਚ ਲੈ ਕੇ ਗਏ।
ਬਿਲਕੁਲ।
ਤਾਂ ਇਹ ਗੱਲ ਦੀ ਪੁਸ਼ਟੀ ਹੁੰਦੀ ਹੈ ਜਦੋਂ ਇਹ ਗੱਲਾਂ, ਜਦੋਂ ਇਹ ਉੱਥੇ ਨਿਲਾਮ ਹੁੰਦੀਆਂ ਤੇ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਵੀ ਜਿਹੜੀ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਬੇਸਿਕਲੀ ਤਾਂ ਭਾਰਤ ਦੀ ਧਰੋਹਰ ਹੈ।
ਜੀ ਜੀ। ਬਿਲਕੁਲ।
ਤਾਂ ਇਹਦੇ 'ਚ ਵੀ ਲੱਗਦਾ ਕਿ ਅਸੀਂ ਪਿਛਲੇ ਜਦੋਂ ਆਜ਼ਾਦੀ ਤੋਂ 75 ਸਾਲ ਲਗਭਗ ਸਾਨੂੰ ਹੋਏ ਆਜ਼ਾਦ ਹੋਏ, 75 ਸਾਲਾਂ ਦੇ ਵਿੱਚ ਸਾਡੀਆਂ ਗਵਰਨਮੈਂਟ ਦੀਆਂ ਜਿਹੜੀਆਂ ਕਿੰਨੀਆਂ ਕੁ ਜਿਹੜੀਆਂ ਸਾਡੀਆਂ ਉਪਰਾਲੇ ਐਸੇ ਰਹੇ ਕਿ ਅਸੀਂ ਇਹਨਾਂ ਨੂੰ ਜਿਹੜਾ ਇਹ ਜਿਹੜੀਆਂ ਸਾਡੀਆਂ ਵਸਤਾਂ ਸੀ ਜਿਹੜੀਆਂ ਉਹ ਲੈ ਗਏ, ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਵਾਪਸ, ਲੇਕਿਨ ਕੁਝ ਆਈਆਂ ਵੀ ਨੇ।
ਜੀ। ਜੀ। ਬਿਲਕੁਲ ਬਿਲਕੁਲ।
ਤੁਸੀਂ ਦੇਖੋ ਨਾ, ਹੁਣੇ ਜਿਹੜੇ ਆ ਆਪਣੇ ਦਸ਼ਮ ਪਿਤਾ ਦੇ ਪਰਿਵਾਰ ਦੇ ਜਿਹੜੇ ਜੋੜੇ ਆ, ਉਹ ਤੇ ਹਰਦੀਪ ਪੁਰੀ ਜਿਹੜੇ ਸਾਡੇ ਮਿਨਿਸਟਰ ਨੇ, ਉਹਨਾਂ ਦੇ ਪਰਿਵਾਰ ਚੋਂ ਅਸੀਂ ਉਹਨਾਂ ਨੇ ਹੁਣ ਅਰਪਣ ਕੀਤੇ ਆ ਪਟਨਾ ਸਾਹਿਬ 'ਚ, ਤੇ ਉਹ ਸ਼ਰਧਾ ਨਾਲ ਅਰਪਣ ਕੀਤੇ, ਉਹਦੀ ਕੋਈ ਉਹਦੀ ਇਸ ਤਰ੍ਹਾਂ ਦੀ ਨਹੀਂ ਪ੍ਰੋਸੈਸ ਜਿਹੜਾ ਇਹ ਹੋਇਆ।
ਜੀ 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 ਬਿਲਕੁਲ ਬਿਲਕੁਲ
ਤਾਂ ਜਦੋਂ ਸਾਡੀਆਂ ਇਸ ਕਿਸਮ ਦੀਆਂ ਇਤਿਹਾਸਕ ਚੀਜ਼ਾਂ ਨੂੰ ਉੱਥੇ ਇੱਕ ਤਾਂ ਸਾਡਾ ਪਤਾ ਲੱਗਦਾ ਕਿ ਸਾਡੀਆਂ ਗਵਰਨਮੈਂਟਸ ਕਿੰਨੀਆਂ ਕੁ ਮਤਲਬ ਕਿਸ ਹੱਦ ਤੱਕ ਕਾਮਯਾਬ ਹੋ ਸਕਦੀਆਂ ਕਿ ਅਸੀਂ ਨਹੀਂ ਹੈ ਨਾ।
ਹੂੰ
ਅੱਛਾ, ਫਿਰ ਜਦੋਂ ਕਈ ਵਾਰੀ ਕੀ ਹੁੰਦਾ ਕਿ ਜਿਹੜੀ ਦੇਸ਼ ਦੀ ਧਰੋਹਰ ਹੁੰਦੀ ਹੈ, ਜਿਹੜੀ ਦੇਸ਼ ਦੀ ਵਿਰਾਸਤ ਹੁੰਦੀ ਹੈ, ਉਹਦੇ ਲਈ ਫਿਰ ਇਹੋ ਜਿਹੀਆਂ ਨਿਲਾਮੀਆਂ 'ਚ ਸਾਡੀ ਗਵਰਨਮੈਂਟ ਨੂੰ ਵੀ ਸ਼ਾਮਲ ਹੋਣਾ ਚਾਹੀਦਾ ਸੀ।
ਜੀ ਬਿਲਕੁਲ
ਸਾਡੀ ਗਵਰਨਮੈਂਟ ਲਈ ਕੋਈ 11 ਕਰੋੜ ਰੁਪਏ ਏਡੀ ਵੱਡੀ ਗੱਲ ਨਹੀਂ ਹੈਗੀ। ਤਾਂ ਸਾਡੀ ਚੀਜ਼ ਸੀ ਉਹ ਨਾ, ਉਹ ਸਾਡੇ ਆਰਟ ਦਾ, ਸਾਡੀ ਟੈਕਨੋਲੋਜੀ ਦਾ ਮੁੱਲ ਤਾਂ ਦਿਖਦਾ ਕਿ ਦੁਨੀਆ 'ਚ ਅੱਜ ਵੀ ਲੋਕ ਕਿੰਨਾ ਉਹਨੂੰ ਦਿੰਦੇ ਆ।
ਜੀ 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 ਹੂੰ ਜੀ
ਬਟ ਦੂਸਰਾ ਪੱਖ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਸਾਨੂੰ ਕਿਤੇ ਕਿਤੇ ਇਹ ਵੀ ਤਾਂ ਲੱਗਦਾ ਵੀ ਸਾਡੇ ਮਿਊਜ਼ੀਅਮ 'ਚ ਹੋਣੀ ਚਾਹੀਦੀ ਹੈ, ਹੈ ਨਾ।
ਹੂੰ ਬਿਲਕੁਲ ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਸਰ, ਅਵਾਰਾ ਕੁੱਤਿਆਂ ਦੀ ਗੱਲ ਕਰ ਲਈਏ ਤਾਂ ਅਵਾਰਾ ਕੁੱਤਿਆਂ ਦੇ ਮਾਮਲੇ ਵਿੱਚ ਸੁਪਰੀਮ ਕੋਰਟ ਬਹੁਤ ਸਖਤ ਰੁਖ ਅਪਣਾ ਰਹੀ ਹੈ। ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਅਵਾਰਾ ਕੁੱਤਿਆਂ ਦੇ ਮਾਮਲੇ 'ਚ 3 ਨਵੰਬਰ ਨੂੰ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਮੁੱਖ ਸਕੱਤਰਾਂ ਨੂੰ ਖੁਦ ਸਰੀਰਕ ਤੌਰ ਤੇ ਸੁਪਰੀਮ ਕੋਰਟ ਵਿੱਚ ਹਾਜ਼ਰ ਹੋਣਾ ਹੀ ਪਵੇਗਾ। ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਕਿਸੇ ਨੂੰ ਵੀ ਵਰਚੁਅਲ ਹਾਜ਼ਰੀ ਦੀ ਇਜਾਜ਼ਤ ਨਹੀਂ ਹੋਵੇਗੀ। ਦਰਅਸਲ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਮੁੱਖ ਸਕੱਤਰਾਂ ਨੂੰ ਪ੍ਰਤੱਖ ਹਾਜ਼ਰੀ ਤੋਂ ਛੋਟ ਦੇਣ ਦੀ ਅਪੀਲ ਕੀਤੀ ਸੀ, ਪਰ ਸੁਪਰੀਮ ਕੋਰਟ ਨੇ ਇਹ ਬੇਨਤੀ ਰੱਦ ਕਰ ਦਿੱਤੀ। ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਜਦੋਂ ਅਸੀਂ ਨੇਚਰਲ ਜਿਹੜੇ ਰਾਈਟਸ ਹੁੰਦੇ ਆ, ਜਿਹੜੇ ਕੁਦਰਤੀ ਅਧਿਕਾਰ ਹੁੰਦੇ ਆ, ਉਹਦੀ ਤੁਸੀਂ ਗੱਲ ਕਰਦੇ ਤੇ ਹਰ ਜੀਵ ਬਨਸਪਤੀ ਦਾ ਆਪਣਾ ਆਪਣਾ ਅਧਿਕਾਰ ਹੈ।
ਜੀ
ਹਰ ਉਹਦੇ ਚ ਪਸ਼ੂ ਵੀ ਆਉਂਦੇ ਨੇ, ਪੰਛੀ ਵੀ ਆਉਂਦੇ ਨੇ, ਜਿਹੜੇ ਸਾਡੇ ਸਮੁੰਦਰ 'ਚ ਨਦੀਆਂ 'ਚ ਤੁਰੇ ਫਿਰਦੇ ਉਹਨਾਂ ਦੇ ਵੀ ਅਧਿਕਾਰ ਨੇ।
ਬਿਲਕੁਲ ਬਿਲਕੁਲ ਸਰ। ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਤਾਂ ਭਾਰਤ ਇਹਦੇ ਉੱਤੇ ਤਾਂ ਬਹੁਤ ਜ਼ਿਆਦਾ ਧਿਆਨ ਕਰਦਾ, ਭਾਰਤ ਦੀ ਜਿਹੜੀ ਸੰਸਕ੍ਰਿਤੀ ਹੈ, ਫਿਲਾਸਫੀ ਹੈ, ਤੇ ਉਸ ਨਜ਼ਰੀਏ ਨਾਲ ਜਿਹੜੇ ਆ ਮੇਰੇ ਖਿਆਲ ਨਾਲ ਸਾਨੂੰ ਲਵਾਰਸ ਦੀ ਅਵਾਰਾ ਦੀ ਜਗ੍ਹਾ ਲਵਾਰਸ ਸ਼ਬਦ ਜ਼ਿਆਦਾ ਬੈਟਰ ਆ ਕਿ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਹੈ ਨਾ।
ਹਮ ਵਾਲੀ ਵਾਰਸ, ਬਿਲਕੁਲ ਬਿਲਕੁਲ ਸਰ ਜੀ।
ਤਾਂ ਉਹ ਜਿਹੜੀ ਹੁਣ ਉਹ ਜਿਹੜੀ ਇਸ ਕਿਸਮ ਦੇ ਜਿਸ ਤਰ੍ਹਾਂ ਹੁਣ ਦੇਖੋ ਨਾ ਵੀ ਜਦੋਂ ਸਾਡੇ ਜਿਹੜੇ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਬੇਘਰੇ ਹੁੰਦੇ ਆ, ਤੇ ਫਿਰ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਜਿਹੜੀ ਸਟੇਟ ਗਵਰਨਮੈਂਟਸ ਹੈਗੀਆਂ ਸਾਡੀਆਂ, ਉਹ ਰੈਣ ਬਸੇਰੇ ਬਣਾਉਂਦੀਆਂ ਕਿ ਉਹ ਜਿਹੜੇ ਲੋਕ ਘਰ ਨਹੀਂ ਹੈਗੇ, ਹੈ ਤਾਂ ਸਾਡੇ ਹੀ ਆ ਨਾ, ਤਾਂ ਉਹਨਾਂ ਲਈ ਰੈਣ ਬਸੇਰੇ ਬਣਾਏ ਜਾਂਦੇ ਵੀ ਉਹ ਰਾਤ ਨੂੰ ਸੌਣ ਲਈ ਘੱਟੋ ਘੱਟ ਉੱਥੇ ਆਉਣ।
ਜੀ ਹੂੰ ਬਿਲਕੁਲ ਜੀ
ਤਾਂ ਡੌਗਸ ਨੂੰ ਲੈ ਕੇ ਜਿਹੜਾ ਹੈਗਾ, ਜਿਹੜਾ ਸਟ੍ਰੇ ਡੌਗਸ ਉਹਨਾਂ ਨੂੰ ਅਸੀਂ ਲਵਾਰਸ ਕੁੱਤੇ ਕਹਿ ਰਹੇ ਹਾਂ ਇਸ ਵੇਲੇ, ਉਹਨਾਂ ਦੀ ਇੱਕ ਸਮੱਸਿਆ ਤਾਂ ਬਹੁਤ ਵੱਡੀ ਹੋ ਗਈ ਹੈ, ਕਿਉਂਕਿ ਉਹਨਾਂ ਦਾ ਜਿਹੜਾ ਮੈਡੀਕਲੀ ਉਹ ਇੰਨੇ ਉਹਨਾਂ ਦੀ ਜਿਹੜੀ ਰੈਬੀਜ਼ ਇੱਕ ਬਿਮਾਰੀ ਉਹਨਾਂ ਤੋਂ ਹੋ ਜਾਂਦੀ ਜੇ ਕੋਈ ਵੱਢ ਲੈਣ, ਤੇ ਇਹਦੀਆਂ ਜਿਹੜੀਆਂ ਘਟਨਾਵਾਂ ਇਕੱਲੇ ਪੰਜਾਬ 'ਚ ਹੀ ਸੈਂਕੜਿਆਂ ਨੂੰ ਪਾਰ ਕੀਤੀਆਂ, ਕਈ ਜਗ੍ਹਾ ਤਾਂ ਮੌਤਾਂ ਵੀ ਹੋਈਆਂ।
ਹੂੰ ਜੀ ਹੂੰ ਬਿਲਕੁਲ ਬਿਲਕੁਲ ਸਰ।
ਪਰ ਜਿਹੜੇ ਹਿਊਮਨ ਜਿਹੜੇ ਐਨੀਮਲ ਰਾਈਟਸ ਦੀ ਲੜਾਈ ਲੜਦੇ ਵਲੰਟੀਅਰਸ, ਉਹ ਕਈ ਵਾਰੀ ਉਹਨਾਂ ਦੀ ਤੇ ਜਿਹੜੇ ਆਮ ਲੋਕ ਉਹਨਾਂ ਦੀਆਂ ਵੀ ਲੜਾਈਆਂ ਹੁੰਦੀਆਂ ਇਸ ਚੀਜ਼ ਨੂੰ ਲੈ ਕੇ।
ਹੂੰ ਜੀ ਜੀ
ਸੋ ਗਵਰਨਮੈਂਟਸ ਦੀਆਂ ਪਾਲਿਸੀਜ਼ ਜ਼ਰੂਰ ਹੈਗੀਆਂ ਪਰ ਇੰਪਲੀਮੈਂਟ ਨਹੀਂ ਹੁੰਦੀਆਂ। ਤਾਂ ਸੁਪਰੀਮ ਕੋਰਟ ਲੰਬੇ ਸਮੇਂ ਤੋਂ ਉੱਤੇ ਚਿੰਤਾ ਵਿਅਕਤ ਕਰਦਾ ਆ ਰਿਹਾ ਸੀ, ਤੇ ਉਹ ਉੱਥੇ ਕਈ ਵਾਰੀ ਉਹ ਕਹਿੰਦੇ ਪਿੱਛੇ ਸੁਪਰੀਮ ਕੋਰਟ ਨੇ ਕਿਹਾ ਕਿ ਸਾਰੇ ਰਾਜ ਜਿਹੜੇ ਆ ਆਪਣੇ ਆਪਣੇ ਰਾਜ ਦੇ ਵਿੱਚ ਉਹਨਾਂ ਨੇ ਜੋ ਜੋ ਇਹਦੇ ਲਈ ਉਪਰਾਲੇ ਕੀਤੇ ਆ ਉਹਦੇ ਤੇ ਹਲਫਨਾਮੇ ਦਾਇਰ ਕਰਨ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ
ਤਾਂ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਨੂੰ ਫਿਰ ਕਿਹਾ ਸੀ ਵੀ ਤੁਸੀਂ ਆ ਕੇ ਸਾਨੂੰ ਸਥਿਤੀ ਦੱਸੋ ਕਿ ਰੈਬਿਸ ਨੂੰ ਲੈ ਕੇ ਤੁਸੀਂ ਕੀ ਕੀਤਾ ਹੈ, ਇਹਨਾਂ ਡੌਗਸ ਦੀ ਜਿਹੜੀ ਨਸਬੰਦੀ ਹੁੰਦੀ ਹੈ ਉਸ ਤੋਂ ਬਾਅਦ ਇਹਨਾਂ ਦਾ ਕੀ ਹੁੰਦਾ, ਇਹ ਸਾਰੀ ਡਿਟੇਲਸ ਮੰਗੀਆਂ ਸੀ।
ਹੂੰ ਜੀ
ਤਾਂ ਹੁੰਦਾ ਕਿ ਸਾਡੀ ਬਿਊਰੋਕ੍ਰੇਸੀ ਇਸ ਲੈਵਲ ਤੇ ਆਈ ਹੈ ਕਿ ਸਾਡੀਆਂ ਕੋਰਟਸ ਨੂੰ ਵੀ ਹੁਣ ਇੱਕ ਮਤਲਬ ਜਾਣੇ ਅਣਜਾਣੇ ਮਤਲਬ ਵਲ ਫਰੇਬ ਦੇ ਨਾਲ ਜਿਹੜਾ ਉਹ ਮਤਲਬ ਉਹ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ। ਤੋ ਇਸੇ ਤਰ੍ਹਾਂ ਸੋਲਿਸਿਟਰ ਜਨਰਲ ਦੇ ਜ਼ਰੀਏ ਉਹਨਾਂ ਨੇ ਹੁਣ ਵੀ, ਕਿਉਂਕਿ ਕੱਲ ਜਿਹੜਾ ਮਤਲਬ ਜਿਹੜੀ 3 ਤਰੀਕ ਆ ਰਹੀ ਹੈ, 3 ਤਰੀਕ ਨੂੰ ਉਹਨਾਂ ਨੂੰ ਇਹਨਾਂ ਨੂੰ ਪੇਸ਼ ਹੋਣ ਲਈ ਕਿਹਾ। ਦੋ ਦੋ ਰਾਜਾਂ ਨੂੰ, ਇੱਕ ਕੇਰਲ ਹੈ ਤੇ ਸ਼ਾਇਦ ਇੱਕ ਛੱਤੀਸਗੜ੍ਹ ਹੈ। ਦੋ ਰਾਜਾਂ ਨੂੰ ਛੱਡ ਕੇ ਬਾਕੀ ਸਾਰੇ ਰਾਜਾਂ ਨੂੰ ਜਿਹੜੇ ਚੀਫ ਸੈਕਟਰੀਜ਼ ਉਹਨਾਂ ਨੇ ਜਾਂ ਮਤਲਬ ਪ੍ਰਿੰਸੀਪਲ ਸੈਕਟਰੀਜ਼ ਆ, ਉਹਨਾਂ ਨੂੰ ਕਿਹਾ ਕਿ ਤੁਸੀਂ ਫਿਜ਼ੀਕਲ ਤੌਰ ਤੇ ਆ ਕੇ ਇਹ ਸਾਨੂੰ ਦੱਸਣਾ ਹੈ ਔਰ ਹਲਫਨਾਮੇ ਅਗਰ ਦਾਇਰ ਨਹੀਂ ਕੀਤੇ ਤੇ ਕਰਨੇ ਆ। ਪਰ ਪੇਸ਼ੀ ਤੋਂ ਇੱਕ ਦਿਨ ਪਹਿਲਾਂ ਸੋਲਿਸਿਟਰ ਜਨਰਲ ਨੇ ਜਾ ਕੇ ਉਹਨਾਂ ਤੋਂ ਫਿਜ਼ੀਕਲੀ ਐਬਸੈਂਸ ਮੰਗ ਲਈ ਵੀ ਅਸੀਂ ਉਹ ਜਿਹੜਾ ਨਾ, ਤਾਂ ਸੁਪਰੀਮ ਕੋਰਟ ਨੇ ਇਹਦੇ ਵਿੱਚ ਉਹ ਜਿਹੜਾ ਸਬਜੈਕਟ ਹੈ, ਜਿਹੜਾ ਇਸ਼ੂ ਹੈ, ਜਿਹੜਾ ਡੌਗਸ ਦੀ ਆਪਾਂ ਗੱਲ ਕਰਦੇ, ਉਹ ਇੱਕ ਪਹਿਲੂ ਹੈ। ਪਰ ਦੂਸਰੇ ਪਾਸੇ ਜੁਡੀਸ਼ਰੀ ਦੀ ਜਿਹੜੀ ਤਾਕਤ ਹੈ, ਜਿਹੜਾ ਜੁਡੀਸ਼ਰੀ ਦੀ ਡਿਊਟੀ ਹੈ, ਵੀ ਇਹ ਜਿਹੜੇ ਹੁਣ ਜਿਹੜੇ ਬੈਂਚ ਨੇ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਐਡਾ ਲਾਈਟਲੀ ਲੈ ਰਹੇ ਜੇ ਅਦਾਲਤਾਂ ਨੂੰ, ਵੀ ਅਸੀਂ ਜੋ ਕਹ ਰਹੇ ਤੁਸੀਂ ਅਦਾਲਤ ਦੇ ਹੁਕਮਾਂ ਦੀ ਇੱਕ ਤਰ੍ਹਾਂ ਦੀ ਅਵਮਾਨਨਾ ਕਰਨ ਵਾਲੀ ਗੱਲ ਹੈ। ਤਾਂ ਉਹਦੇ ਨਾਲ ਨੈਚੁਰਲੀ ਜਦੋਂ ਇਸ ਕਿਸਮ ਦਾ ਇੱਕ ਵੱਡੇ ਪੱਧਰ ਦੇ ਉੱਤੇ ਹੁੰਦਾ ਹੈ ਤੇ ਫਿਰ ਉਹ ਜ਼ਮੀਨ ਤੱਕ ਵੀ ਜਾਂਦਾ, ਸੁਸਾਇਟੀ ਦਾ ਹਿੱਸਾ ਬਣ ਜਾਂਦਾ। ਅਦਾਲਤਾਂ ਨੂੰ ਹੁਣ ਵੀ ਬਹੁਤ ਸਾਰੇ ਐਸੇ, ਜਿੱਦਾਂ ਹੁਣ ਵੀ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ, ਸਾਡੇ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕਾਂ ਨੇ ਐਵੇਂ ਨਜਾਇਜ਼ ਸੜਕਾਂ ਘੇਰੀਆਂ, ਬੰਦ ਕੀਤੇ, ਗੇਟ ਲਾ ਕੇ ਬੰਦ ਕੀਤੀਆਂ ਹੋਈਆਂ। ਉਹਦੇ ਉੱਤੇ ਰੋਜ਼ ਉੱਥੇ ਮਿਨਿਸਟਰਸ ਦੂਸਰੇ ਤੀਸਰੇ ਉਹਨਾਂ ਦੀ ਸੜਕਾਂ ਤੋਂ ਲੰਘਦੇ ਆ, ਈਵਨ ਵੱਡੇ ਪੁਲਿਸ ਅਫਸਰ ਲੰਘਦੇ ਸਨ, ਪਰ ਉਹ ਕੋਈ ਵੀ ਧਿਆਨ ਨਹੀਂ ਕਰਦਾ, ਜਦਕਿ ਉਹਨਾਂ ਦੀ ਡਿਊਟੀ ਹੈ ਵੀ ਪਬਲਿਕ ਰੋਡਸ ਕਿੱਦਾਂ ਬੰਦ ਹੋਈਆਂ।
ਜੀ ਜੀ
ਤਾਂ ਉਹ ਇਸ ਕਰਕੇ ਹੋਇਆ ਕਿ ਹੌਲੀ ਹੌਲੀ ਇੱਕ ਜਿਹੜਾ ਇੱਕ ਕੌਕਸ ਬਣਿਆ, ਉਹਦੇ ਵਿੱਚ ਉਹ ਤੁਰਿਆ ਆਇਆ। ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਇਸ ਨਜ਼ਰੀਏ ਨਾਲ ਵੱਡਾ ਸਵਾਗਤ ਹੋਣਾ ਚਾਹੀਦਾ ਹੈ ਕਿ ਉਹਨਾਂ ਜੁਡੀਸ਼ਰੀ ਦੀ ਜਿਹੜੀ ਅਸਲੀ ਜਿਹੜੀ ਡਿਊਟੀ ਹੈ ਔਰ ਜਿਹੜਾ ਜੁਡੀਸ਼ਰੀ ਦਾ ਪੂਰਾ ਸਾਡੇ ਸਮਾਜ ਦੇ ਉੱਤੇ ਪ੍ਰਭਾਵ, ਦਬਾਅ ਹੈ, ਉਸ ਨਜ਼ਰੀਏ ਨਾਲ ਸਖਤ ਫੈਸਲਾ ਲਿਆ ਕਿ ਤੁਹਾਨੂੰ ਆਉਣਾ ਹੀ ਪੈਣਾ, ਕਿਉਂਕਿ ਜੇ ਹੁਣ ਨਹੀਂ ਆਉਣਗੇ ਤੇ ਫਿਰ ਕੰਟੈਂਪਟ ਆਫ ਕੋਰਟ ਫੇਸ ਕਰਨਗੇ, ਉਹਨਾਂ ਦੀਆਂ ਨੌਕਰੀਆਂ ਲਈ ਵੀ, ਉਹਨਾਂ ਦੀਆਂ ਜਿਹੜੀਆਂ ACRs ਵੀ ਖਰਾਬ ਹੋਣਗੀਆਂ। ਤਾਂ ਸੁਪਰੀਮ ਕੋਰਟ ਦਾ ਇਸ ਨਜ਼ਰੀਏ ਦੇ ਨਾਲ ਜੁਡੀਸ਼ਰੀ ਦਾ ਜਿਹੜਾ ਅਸਲ ਰੋਲ ਹੈ ਔਰ ਉਹਦਾ ਜਿਹੜਾ ਪ੍ਰਭਾਵ ਹੈ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਹੁਤ ਸਾਰੇ ਹੱਲੇ ਵੀ ਜੁਡੀਸ਼ਰੀ ਦੇ ਬਹੁਤ ਸਾਰੇ ਫੈਸਲੇ ਦਿੱਤੇ ਹੁੰਦੇ ਆ ਜਿਹੜੀਆਂ ਸਰਕਾਰਾਂ ਇੰਪਲੀਮੈਂਟ ਹੀ ਨਹੀਂ ਕਰਦੀਆਂ। ਅੱਜ ਵੀ ਉਹਦੀ ਵੀ ਰਿਸਰਚ ਬਹੁਤ ਵੱਡੀ ਇੱਕ ਫਹਿਰਿਸਤ ਨਿਕਲੇਗੀ। ਸੋ ਇਸ ਕਰਕੇ ਸੁਪਰੀਮ ਕੋਰਟ ਦਾ ਇਹ ਫੈਸਲਾ ਬਹੁਤ ਜਿਹੜਾ ਪ੍ਰਸ਼ੰਸਾ ਵਾਲਾ ਹੈ, ਸਵਾਗਤਯੋਗ ਹੈ ਕਿ ਜੁਡੀਸ਼ਰੀ ਦੀ ਜਿਹੜੀ ਤਾਕਤ ਹੈ ਉਹ ਉਹਨਾਂ ਨੇ ਸਿੱਧੇ ਤੌਰ ਤੇ ਸਰਕਾਰ ਨੂੰ ਦੱਸੀ ਹੈ ਕਿ ਆਹ ਵਾ, ਤਾਂ ਸਮਾਜ ਵੀ ਫਿਰ ਉਹਨੂੰ ਉਦਾਂ ਹੀ ਫੋਲੋ ਕਰਦਾ, ਰੋਲ ਮਾਡਲ ਹੁੰਦੇ।
ਜੀ ਬਿਲਕੁਲ। ਸੋ ਇਸੇ ਤਰ੍ਹਾਂ ਹੋਰ ਖਬਰਾਂ ਤੇ ਵੀ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਕਮਰਸ਼ੀਅਲ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।